ਨਵੇਂ ਬਣੇ ਜ਼ਿਲ੍ਹਾ ਭਾਜਪਾ ਪ੍ਰਧਾਨ ਸ਼ਮਸ਼ੇਰ ਸਿੰਘ ਕਾਕੜ ਜੀ ਨੂੰ ਅੱਜ ਸਾਡੇ ਦਫ਼ਤਰ ਪਹੁੰਚਣ ਤੇ ਅਸੀਂ ਜੀ ਆਇਆਂ ਕਹਿੰਦੇ ਹਾਂ। ਇਹ ਸਾਡੇ ਪੁਰਾਣੇ ਮਿੱਤਰ ਵੀ ਹਨ। ਅਸੀਂ ਅੱਜ ਇਹਨਾਂ ਨੂੰ ਪਾਰਟੀ ਦੇ ਨਾਲ ਸੰਬੰਧਿਤ, ਇਸ ਜ਼ਿਲ੍ਹੇ ਨਾਲ ਸੰਬੰਧਿਤ ਕੁਝ ਕੁ ਸਵਾਲ ਕਰਾਂਗੇ, ਜਿਹੜੇ ਕਿ ਇਹ ਸਵਾਲ ਲੋਕਾਂ ਦੇ ਮਨਾਂ ਵਿੱਚ ਹਨ। ਅਸੀਂ ਅੱਜ ਜ਼ਿਲ੍ਹਾ ਪ੍ਰਧਾਨ ਜੀ ਤੋਂ ਇਹਦੇ ਬਾਰੇ ਜਵਾਬ ਲਾਂਗੇ। ਮੈਂ ਉਹਨਾਂ ਨੂੰ welcome ਕਰਦਾ ਹੋਇਆ ਸਤਿ ਸ਼੍ਰੀ ਅਕਾਲ ਬੁਲਾਉਣਾ। ਪ੍ਰਧਾਨ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ।
ਪ੍ਰਧਾਨ ਜੀ, ਸਵਾਲਾਂ ਦਾ ਸਿਲਸਿਲਾ ਸ਼ੁਰੂ ਕਰਨ ਲੱਗੇ ਹਾਂ, ਥੋੜ੍ਹਾ ਜਿਹਾ ਕੜਕ ਆਵਾਜ਼ 'ਚ। ਤੁਸੀਂ ਨਵੇਂ-ਨਵੇਂ ਜ਼ਿਲ੍ਹਾ ਫਿਰੋਜ਼ਪੁਰ ਦੇ ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ ਬਣੇ ਹੋ, ਜਿਹੜੀ ਕਿ ਇਲਾਕਾ ਮਮਦੋਟ ਲਈ ਬੜੀ ਮਾਣ ਵਾਲੀ ਗੱਲ ਹੈ। ਤੁਸੀਂ ਥੋੜ੍ਹੇ ਦਿਨਾਂ ਦੇ ਵਿੱਚ ਹੀ, ਜਿੱਥੋਂ ਤੱਕ ਸਾਡੇ ਕੋਲ ਜਾਣਕਾਰੀ ਹੈ, ਇਲਾਕੇ ਵਿੱਚ ਪੂਰੀ ਹਲਚਲ ਮਚਾਤੀ bjp ਦੀ ਔਰ ਇਲਾਕੇ ਵਿੱਚ ਦੌਰਾ ਕਰ ਰਹੇ ਹੋ। ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਕਿੰਨੇ ਕੁ ਹਿੱਸੇ ਦਾ ਦੌਰਾ ਕਰ ਲਿਆ ਤੇ ਕਿੰਨਾ ਕੁ ਰਿਸਪਾਂਸ ਤੁਹਾਨੂੰ ਮਿਲ ਰਿਹਾ ਵੀ ਭਾਰਤੀ ਜਨਤਾ ਪਾਰਟੀ ਨੂੰ ਇਹ ਜਿੱਥੇ ਜਿੱਥੇ ਤੁਸੀਂ ਗਏ ਹੋ?
ਮੈਂ ਜੀ ਵੇਖੋ, ਪਹਿਲੇ ਤਾਂ ਮੈਨੂੰ ਜ਼ਿਲ੍ਹਾ ਪ੍ਰਧਾਨ ਬਣਨ 'ਤੇ ਜਿਵੇਂ ਸਾਡੇ ਮਮਦੋਟ ਵਾਸੀਆਂ ਨੇ ਮੇਰਾ ਸਵਾਗਤ ਕੀਤਾ। ਮੈਂ ਜਦੋਂ ਮਮਦੋਟ ਦੇ ਵਿੱਚ ਆਇਆ, ਕੋਈ ਦੁਕਾਨਦਾਰ ਸਾਡਾ ਨਹੀਂ ਵੀਰ ਕਿ ਜਿਹਨੇ ਮੈਨੂੰ ਹਾਰ ਨਹੀਂ ਪਾਇਆ ਅਤੇ ਮੇਰਾ ਸਨਮਾਨ ਨਹੀਂ ਕੀਤਾ। ਨਾਲ ਮੇਰੇ ਕਿਸਾਨ ਵੀਰਾਂ ਵੀ ਬੱਲੇ ਮੇਰਾ ਬਹੁਤ ਇੱਥੇ ਹੋਣ 'ਤੇ ਸਾਰਿਆਂ ਨੇ ਸਤਿਕਾਰ ਕੀਤਾ। ਜਦੋਂ ਮੈਂ ਤੁਰਿਆ ਜਿੱਥੋਂ ਲੈ ਕੇ ਬਿਜਲੀ ਘਰ ਤੋਂ ਸੁਖਚੈਨ ਸਿੰਘ ਜੋਧਪੁਰ ਦੀ ਦੁਕਾਨ ਤੋਂ, ਦੀਵਾਲੀ ਵਾਂਗੂ ਪਟਾਕੇ ਚੱਲੇ, ਢੋਲ ਵੱਜੇ। ਸੰਗਤ ਦਾ ਵੀ ਤੁਸੀਂ ਆਪ ਦੇਖਦੇ ਰਹੋ ਕਿੰਨੀ ਸੰਗਤ ਦਾ ਇਕੱਠ ਸੀ ਅਤੇ ਉਹਦੇ ਵਿੱਚ ਮੈਂ ਤੋੜ ਜਦੋਂ ਬਾਜ਼ਾਰ ਸਾਰਾ ਕੱਢਿਆ ਅਤੇ ਮੈਨੂੰ ਬਹੁਤ ਮਾਣ ਸਨਮਾਨ ਮਿਲਿਆ ਅਤੇ ਮੈਂ ਕਹਿੰਦਾ ਵੀ ਭਾਰਤੀ ਜਨਤਾ ਪਾਰਟੀ ਦੀ ਚੜ੍ਹਾਈ ਇਸ ਟਾਈਮ ਪੂਰੀ।
ਟਿੱਬੀ ਉਹ ਤੇ ਤੁਸੀਂ ਸਿਰਫ ਤਿੰਨ ਚਾਰ ਕਿਲੋਮੀਟਰ ਦੀ ਦੂਰੀ ਤੇ ਤੁਹਾਡੇ ਪਿੰਡ ਨੇ। ਕੀ ਇਹ ਮਹਿਜ ਅਚਾਨਕ ਹੀ ਹੋ ਗਿਆ ਪਾਰਟੀਆਂ ਵੱਲੋਂ ਕਿ ਇਹ ਕੋਈ ਪਿਆਰ ਦੇ ਸੰਕੇਤ ਜਿਹੜੇ ਆ ਸਾਹਮਣੇ ਆ ਰਹੇ ਨੇ ਪਾਰਟੀਆਂ ਦੇ ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ, ਜੋ ਕਿਉਂਕਿ ਤੁਸੀਂ ਆਪਸ ਦੇ ਵਿੱਚ ਇੱਕ ਪੁਰਾਣੇ ਮਿੱਤਰ ਵੀ ਹੋ, ਜਿਹੜੀ ਕਿ ਲੋਕਾਂ ਦੇ ਵਿੱਚ ਇਸ ਗੱਲ ਦੀ ਖੁਸ਼ੀ ਵੀ ਹੈ, ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਪਾਰਟੀਆਂ ਜਿਹੜੀ ਭਾਰਤੀ ਜਨਤਾ ਪਾਰਟੀ ਹੈ ਨਾ, ਇੱਕ ਗਰਾਊਂਡ ਲੈਵਲ ਤੋਂ ਬੰਦੇ ਨੂੰ ਦੇਖਦੀ ਹੈ ਵੀ ਕੀ ਇਹਦਾ ਪਿਛੋਕੜ ਹੈ, ਕਿੰਨਾ ਇਹਨੇ ਪਾਰਟੀ 'ਚ ਕੰਮ ਕੀਤਾ। ਮੈਂ ਦੋ ਵਾਰੀ ਰਹਿ ਚੁੱਕਿਆ ਮਮਦੋਟ ਬਲਾਕ ਦਾ ਪ੍ਰਧਾਨ, ਇੱਕ ਵਾਰ ਰਹਿ ਚੁੱਕਿਆ ਖਾਈ ਦਾ, ਦੋ ਵਾਰੀ ਮੈਂ ਕਿਸਾਨ ਮੋਰਚੇ ਦਾ ਜ਼ਿਲ੍ਹਾ ਪ੍ਰਧਾਨ ਰਹਿ ਚੁੱਕਿਆ, ਟਰਾਂਸਪੋਰਟ ਸੈੱਲ ਦਾ ਪ੍ਰਧਾਨ ਰਹਿ ਚੁੱਕਿਆ। ਇਹ ਪਾਰਟੀ ਨੇ ਮੇਰਾ ਪਿਛਲਾ ਕਾਰਜਕਾਲ ਵੇਖਦਿਆਂ ਇਹਦੇ ਵਿੱਚ ਕੋਈ ਨਾ ਅਮੀਰ ਤੇ ਨਾ ਗਰੀਬ ਵੇਖਿਆ ਜਾਂਦਾ। ਭਾਰਤੀ ਜਨਤਾ ਪਾਰਟੀ ਇਹੋ ਜਿਹੀ ਪਾਰਟੀ ਹੈ ਜਿਹੜੀ ਗਰਾਊਂਡ ਲੈਵਲ ਤੋਂ ਬੰਦੇ ਨੂੰ ਚੁੱਕਦੀ ਏ ਤੇ ਉਹਨਾਂ ਨੂੰ ਸਾਰਾ ਕੰਮ ਜਿਹੜਾ ਵੇਖਦੇ ਵੀ ਇਸ ਬੰਦੇ ਦਾ ਕੀ ਗਰਾਊਂਡ ਲੈਵਲ 'ਤੇ ਕੰਮ ਕੀਤਾ ਤੇ ਕੀ ਨਹੀਂ ਕੀਤਾ। ਮੈਨੂੰ ਮੇਰੇ ਕੰਮ ਦਾ ਤੇ ਮੇਰੀ ਪਾਰਟੀ ਨੇ ਮੈਨੂੰ ਉਸ ਚੀਜ਼ ਦਾ ਸਨਮਾਨ ਬਖਸ਼ਿਆ।
ਮੈਂ ਇੱਕ ਆਮ ਜਿਹੜੀ ਚਰਚਾ ਹੈ ਲੋਕਾਂ ਦੇ ਵਿੱਚ, ਜ਼ਿਲ੍ਹੇ 'ਚ ਵੀ ਹੈ, ਵੀ ਇੱਕ ਭਾਰਤੀ ਜਨਤਾ ਪਾਰਟੀ ਦੇ ਪੁਰਾਣੇ ਐਮ ਐਲ ਏ ਸਾਬਕਾ ਜਿਹੜੇ ਸੁਖਪਾਲ ਸਿੰਘ ਨੰਨੂ, ਉਹਨਾਂ ਦਾ ਵੀ ਇੱਕ ਮਜ਼ਬੂਤ ਧੜਾ ਹੈ, ਤੁਹਾਨੂੰ ਉਹਨਾਂ ਦੇ ਨਜ਼ਦੀਕੀ ਗਿਣਿਆ ਜਾਂਦਾ। ਕੀ ਇਹ ਤੁਹਾਨੂੰ ਜ਼ਿਲ੍ਹਾ ਪ੍ਰਧਾਨ ਬਣਾਉਣਾ ਨੰਨੂ ਧੜੇ ਨੂੰ ਫਿਰ ਤੋਂ ਦੁਬਾਰਾ ਉੱਪਰ ਲਿਆਉਣਾ ਗਿਣਿਆ ਜਾ ਸਕਦਾ ਹੈ ਕਿ ਇਹ ਰੂਟੀਨ ਦਾ ਮੈਟਰ ਹੈ?
ਨਹੀਂ, ਦੇਖੋ, ਮੇਰੇ ਵਾਸਤੇ ਭਾਰਤੀ ਜਨਤਾ ਪਾਰਟੀ ਦੇ ਜਿੰਨੇ ਵੀ ਹਲਕਾ ਵਿਧਾਇਕ ਜਾਂ ਸਾਡੇ ਕੋਈ ਵੀ ਜਿੰਨੇ ਸਾਡੇ ਲੀਡਰ ਨੇ ਇਸ ਇਲਾਕੇ ਦੇ, ਮੇਰੇ ਵਾਸਤੇ ਸਾਰੇ ਸਤਿਕਾਰਯੋਗ, ਮਾਨਯੋਗ, ਬਹੁਤ ਹੀ ਸਤਿਕਾਰਯੋਗ ਨੇ। ਸੁਖਪਾਲ ਸਿੰਘ ਨੰਨੂ ਨਾਲ ਠੀਕ ਹੈ ਜੀ, ਸਾਡਾ ਪੁਰਾਣਾ ਅੱਜ ਤੋਂ ਪੱਚੀ ਤੀਹ ਸਾਲ ਮੇਰਾ ਡੈਡੀ ਵੀ ਬਾਬੇ ਕੰਧਾਰਾ ਸਿੰਘ ਨਾਲ ਕੁਛ ਉਹਨਾਂ ਵੀ ਕੰਮ ਕੀਤਾ ਥੋੜ੍ਹਾ ਟਾਈਮ, ਬਾਕੀ ਮੈਂ ਵੀ ਬਾਬਾ ਕੰਧਾਰਾ ਸਿੰਘ ਨਾਲ ਕੰਮ ਕਰਦਾ ਰਿਹਾ। ਉਸ ਤੋਂ ਪਿੱਛੇ ਸੁਖਪਾਲ ਜੀ ਆ ਗਏ। ਭਾਰਤੀ ਜਨਤਾ ਪਾਰਟੀ ਦਾ ਅਸੀਂ ਕੰਮ ਕਰਦੇ ਰਹੇ ਕਮਲ ਦੇ ਫੁੱਲ ਦਾ, ਔਰ ਭਾਰਤੀ ਜਨਤਾ ਪਾਰਟੀ ਦਾ ਕੰਮ ਕਰਦੇ ਰਹੇ। ਅੱਜ ਵੀ ਭਾਰਤੀ ਜਨਤਾ ਪਾਰਟੀ ਦਾ ਕੰਮ ਕਰਾਂਗੇ, ਕੋਈ ਇਸ ਵਿੱਚ ਦੋ ਰਾਏ ਨਹੀਂ। ਤੇ ਜਿਹੜਾ ਭਰਾ ਹੁੰਦੇ ਨੇ ਜਾਂ ਸੱਜਣ ਹੁੰਦੇ, ਉਹ ਤਾਂ ਸੱਜਣ ਹੀ ਹੁੰਦੇ ਨੇ, ਠੀਕ ਹੈ। ਮੈਂ ਕੋਈ ਇਹ ਮੇਰੇ ਵਾਸਤੇ ਰਾਣਾ ਸਾਹਿਬ ਵੀ ਬਹੁਤ ਸਤਿਕਾਰਯੋਗ ਨੇ ਤੇ ਸੁਖਪਾਲ ਸਿੰਘ ਨੰਨੂ ਵੀ ਬਹੁਤ ਸਤਿਕਾਰਯੋਗ ਨੇ, ਮੇਰੇ ਵਾਸਤੇ ਸਾਰੇ।
ਪ੍ਰਧਾਨ ਸ਼ਮਸ਼ੇਰ ਕਾਕੜ ਜੀ, ਇੱਕ ਲੜੀ ਦੇ ਵਿੱਚ ਇੱਕ ਸਵਾਲ ਹੋਰ ਅੱਗੇ ਆਪਣਾ ਚੱਲ ਰਿਹਾ। ਤੁਸੀਂ ਹੁਣ ਜ਼ਿਲ੍ਹਾ ਪ੍ਰਧਾਨ ਬਣ ਗਏ ਹੋ, ਤੁਸੀਂ ਅੱਗੇ ਵੀ ਕਾਫੀ ਅਹਿਮ ਅਹੁਦਿਆਂ ਦੇ ਉੱਤੇ ਪਾਰਟੀ ਦੇ ਵਿੱਚ ਕੰਮ ਕੀਤਾ ਹੋਇਆ, ਤੁਸੀਂ ਬੜੇ ਪੁਰਾਣੇ ਅਹੁਦੇਦਾਰ, ਵਰਕਰ ਸਭ ਕੁਝ ਰਹੇ ਹੋ। ਆਮ ਅਟਕਲਾਂ ਚੱਲ ਰਹੀਆਂ ਇਸ ਵੇਲੇ ਪੰਜਾਬ ਦੇ ਵਿੱਚ, ਅਕਾਲੀ ਦਲ ਭਾਰਤੀ ਜਨਤਾ ਪਾਰਟੀ ਦਾ ਗੱਠਜੋੜ ਜੋ ਨੇੜੇ ਹੈ, ਮੈਂ ਸਮਝਦਾ ਵੀ ਤੁਸੀਂ ਹਾਈ ਕਮਾਂਡ ਦੇ ਨੇੜੇ ਹੋ, ਤੁਹਾਡੇ ਕੋਲ ਇਸ ਚੀਜ਼ ਦੀਆਂ ਚਰਚਾਵਾਂ ਬਾਰੇ ਕੀ ਜਵਾਬ ਹੈ?
ਦੇਖੋ ਜੀ, ਜਿਹੜਾ ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਦਾ ਅਲਾਇੰਸ ਹੈ, ਉਹਦੇ ਬਾਰੇ ਵੇਖੋ, ਸਾਨੂੰ ਜੋ ਹਾਈ ਕਮਾਂਡ ਉੱਪਰੋਂ ਹੁਕਮ ਕਰੇਗਾ ਅਸੀਂ ਉਸ ਹੁਕਮ ਨੂੰ ਸਤਿਕਾਰ ਕਰਾਂਗੇ। ਇਹ ਹਾਈ ਲੈਵਲ ਦੀਆਂ ਗੱਲਾਂ ਨੇ ਜੀ, ਉੱਪਰੋਂ ਜੋ ਵੀ ਉੱਤੋਂ ਆਵੇਗਾ ਸਾਨੂੰ ਸੰਦੇਸ਼, ਅਸੀਂ ਉਹਦੇ ਉੱਤੇ ਪੂਰਾ ਪਹਿਰਾ ਦਿਆਂਗੇ।
ਇੱਕ ਸਵਾਲ ਹੋਰ ਹੈ ਅਹਿਮ। ਸਾਲ ਪਹਿਲਾਂ ਅਵਤਾਰ ਮੀਨਾ ਜੀ, ਜੋ ਅਕਾਲੀ ਦਲ ਦੇ ਜ਼ਿਲ੍ਹਾ ਪ੍ਰਧਾਨ ਵੀ ਰਹੇ ਨੇ ਕਿਸੇ ਵੇਲੇ, ਉਹ bjp ਜੁਆਇਨ ਕਰ ਗਏ ਸੀ। ਉਹਨਾਂ ਨੂੰ ਇੱਥੋਂ ਦਾ ਜ਼ਿਲ੍ਹਾ ਪ੍ਰਧਾਨ ਬਣਾਇਆ ਗਿਆ ਸੀ। ਉਹਨਾਂ ਨੂੰ ਇੱਕ ਵਾਰੀ ਪਾਸੇ ਕਰਕੇ ਤੁਹਾਨੂੰ ਪ੍ਰਧਾਨ ਬਣਾਇਆ ਗਿਆ। ਇਹਦੇ ਮਗਰ ਕੀ ਕਾਰਨ ਹੋ ਸਕਦਾ?
ਵੇਖੋ ਜੀ, ਇਹਦੇ ਮਗਰ ਕੋਈ ਕਾਰਨ ਨਹੀਂ, ਇਹ ਪਾਰਟੀ ਦੀਆਂ ਗਤੀਵਿਧੀਆਂ ਨੇ ਜਿਵੇਂ ਚੱਲਦੀਆਂ ਨੇ। ਬਹੁਤ ਮੇਰੇ ਸਤਿਕਾਰਯੋਗ ਨੇ ਮਿੰਨਾ ਜੀ, ਮੈਂ ਕੋਈ ਇਸ ਗੱਲ ਤੋਂ ਇਹ ਨਹੀਂ ਵੀ ਸਾਡੇ ਬੜਾ ਸਾਡਾ ਪੁਰਾਣੇ ਰਿਲੇਸ਼ਨ ਨੇ, ਪਹਿਲੇ ਉਹਨਾਂ ਦੇ ਬਜ਼ੁਰਗਾਂ ਨਾਲ ਵੀ, ਸਰਦਾਰ ਹਰੀ ਸਿੰਘ ਨਾਲ ਵੀ, ਹੁਣ ਵੀ ਸਾਡਾ ਪਿਆਰ ਬਹੁਤ ਸਤਿਕਾਰ ਹੈ। ਇਹ ਪਾਰਟੀ ਦੇ ਜੋ ਹੁਕਮ ਹੁੰਦੇ ਨੇ ਉਹਦੇ ਨਾਲ ਚੱਲਣਾ ਪੈਂਦਾ ਜੀ। ਕੋਈ ਮੈਂ ਨਾ ਕੋਈ ਕਿਸੇ ਦੀ ਇਹਦੇ ਵਿੱਚ ਦੁਰਦਸ਼ਾ ਕਿਸੇ ਦਾ ਹੈ ਨਹੀਂ ਵੀ ਕਿਸੇ ਨੂੰ ਗੱਲ ਕਿਹਾ, ਜੋ ਉੱਤੋਂ ਹਾਈ ਕਮਾਂਡ ਦਾ ਹੁਕਮ ਆਇਆ ਉਹ ਸਾਨੂੰ ਸਿਰ ਮੱਥੇ ਜੀ।
ਮੈਂ ਤੁਹਾਨੂੰ ਇੱਕ ਪਰਸਨਲ ਸਵਾਲ ਕਰਨਾ ਚਾਹੁੰਦਾ। ਤੁਸੀਂ ਮਮਦੋਟ ਇਲਾਕੇ ਨਾਲ ਜੁੜੇ ਹੋਏ ਹੋ। ਅਕਾਲੀ ਭਾਜਪਾ ਗੱਠਜੋੜ ਬਾਰੇ, ਕਿਉਂਕਿ ਪਹਿਲਾਂ ਅਕਾਲੀ ਭਾਜਪਾ ਗੱਠਜੋੜ ਚੱਲਿਆ ਔਰ ਉਹਦੇ ਵਿੱਚ ਸਰਕਾਰਾਂ ਬਣਦੀਆਂ ਰਹੀਆਂ ਨੇ। ਸਰਕ ਇਸ ਵਾਰੀ ਦੋ ਹਜ਼ਾਰ ਬਾਈ ਦੇ ਚੋਣਾਂ ਦੇ ਵਿੱਚ ਇਹ ਦੋਵੇਂ ਪਾਰਟੀਆਂ ਵੱਖਰੇ ਵੱਖਰੇ ਧੜੇ ਬਣ ਕੇ ਇਲੈਕਸ਼ਨ ਲੜੀਆਂ ਨੇ ਔਰ ਆਪਾਂ ਵੇਖ ਲਿਆ ਵੀ ਕਿਸ ਹਾਸ਼ੀਏ 'ਤੇ ਪਹੁੰਚ ਗਏ ਨੇ। ਤੁਹਾਡਾ ਤੁਹਾਡੀ ਪਰਸਨਲ ਰਾਏ, ਜਿਹੜੀ ਦਿਲ ਦੀ ਰਾਏ, ਉਹ ਕੀ ਕਹਿੰਦੀ ਹੈ ਵੀ ਇਹ ਗੱਠਜੋੜ ਹੋਣਾ ਚਾਹੀਦਾ, ਪੰਜਾਬ ਲਈ ਫਾਇਦੇ 'ਚ ਹੈ ਕਿ ਨਹੀਂ?
ਵੇਖੋ ਜੀ, ਇਸ ਬਾਰੇ ਮੈਂ ਕੋਈ ਬਿਆਨ ਨਹੀਂ ਦੇ ਸਕਦਾ। ਇਹ ਤਾਂ ਜੋ ਹਾਈ ਕਮਾਂਡ ਸਾਨੂੰ ਫੈਸਲਾ ਕਰੇਗੀ ਸਾਡੇ ਵਾਸਤੇ, ਜੇ ਗੱਠਜੋੜ ਕਰਨਾ ਤੇ ਅਸੀਂ ਤਾਂ ਮੈਂ ਫੁੱਲ ਚੜਾਵਾਂਗੇ, ਜੇ ਗੱਠਜੋੜ ਕਰਨਾ ਹੈ ਜਾਂ ਨਹੀਂ ਕਰਨਾ ਇਹ ਉੱਪਰ ਸਾਰਾ ਪਤਾ ਹੈ। ਮੈਂ ਇਸ ਗੱਲ ਬਾਰੇ ਕੋਈ ਬਿਆਨ ਨਹੀਂ ਦਿੰਦਾ ਕਿ ਅਸੀਂ ਗੱਠਜੋੜ ਕਰਨਾ ਹੈ ਜਾਂ ਨਹੀਂ ਕਰਨਾ। ਜੋ ਹਾਈ ਕਮਾਂਡ ਫੈਸਲਾ ਕਰੇਗੀ ਅਸੀਂ ਬਿਲਕੁਲ ਸਿਰ ਮੱਥੇ ਸਤਿਕਾਰ ਸਾਨੂੰ।
ਇੱਕ ਅਹਿਮ ਸਵਾਲ ਪੰਜਾਬ ਭਰ ਦਾ ਹੀ ਹੈ, ਆਪਣੇ ਇਲਾਕੇ 'ਚ ਵੀ, ਕਿਉਂਕਿ ਕਿਸਾਨਾਂ ਦਾ ਏਰੀਆ, ਖੇਤੀ ਪ੍ਰਭਾਵਿਤ ਏਰੀਆ ਸਾਰਿਆਂ ਨਾਲੋਂ ਜ਼ਿਆਦਾ ਵੱਡਾ। ਜਦੋਂ ਕਿਸਾਨ ਮੋਰਚਾ ਲੱਗਾ ਸੀ ਉਦੋਂ ਤੋਂ ਲੈ ਕੇ ਹੁਣ ਤੱਕ ਕਿਸਾਨ ਆਮ ਕਰਕੇ ਹਜੇ ਤੱਕ ਵੀ bjp ਤੋਂ, ਭਾਰਤੀ ਜਨਤਾ ਪਾਰਟੀ ਤੋਂ ਨਾਰਾਜ਼ ਨਜ਼ਰ ਆ ਰਹੇ ਨੇ। ਕੀ ਤੁਸੀਂ ਕਿਸਾਨ ਮੋਰਚੇ 'ਚ ਵੀ ਕੰਮ ਕੀਤਾ, ਪੰਜਾਬ ਦੇ ਵੀ ਅਧਿਕਾਰੀ ਰਹੇ ਹੋ, ਕੀ ਜਿਹੜਾ ਹੁਣ ਫਿਰ ਦੁਬਾਰਾ ਤੇਰ੍ਹਾਂ ਫਰਵਰੀ ਨੂੰ ਕਿਸਾਨ ਮੋਰਚਾ ਲੱਗਣ ਜਾ ਰਿਹਾ, ਦਿੱਲੀ ਵੱਲ ਨੂੰ ਕੂਚ ਹੋ ਰਿਹਾ, ਕੀ ਭਾਰਤੀ ਜਨਤਾ ਪਾਰਟੀ ਇਹਦੇ ਬਾਰੇ ਕੋਈ ਪਲੈਨਿੰਗ ਕਰ ਰਹੀ ਹੈ ਵੀ ਕਿਸਾਨਾਂ ਨੂੰ ਕਿਵੇਂ ਖੁਸ਼ ਕੀਤਾ ਜਾਵੇ, ਕਿਵੇਂ ਕਿਸਾਨਾਂ ਨੂੰ ਨਾਲ ਲਿਆ ਜਾਵੇ? ਕਿਉਂਕਿ ਪੰਜਾਬ ਖੇਤੀ ਪ੍ਰਧਾਨ ਦੇ ਸੂਬਾ, ਇਹਦੇ ਵਿੱਚ ਕਿਸਾਨਾਂ ਨੂੰ ਨਾਲ ਲੈਣਾ ਆਮ ਕਰਕੇ ਕਿਹਾ ਜਾਂਦਾ ਜ਼ਰੂਰੀ ਹੈ। ਕੀ ਭਾਰਤੀ ਜਨਤਾ ਪਾਰਟੀ ਤੁਹਾਡੇ ਮੁਤਾਬਕ ਕੀ ਅਹਿਮ ਕਦਮ ਚੁੱਕ ਰਹੀ ਹੈ ਕਿਸਾਨਾਂ ਨੂੰ ਖੁਸ਼ ਕਰਨ ਲਈ ਜਾਂ ਕਿਸਾਨਾਂ ਨੂੰ ਆਪਦੇ ਨਾਲ ਲੈਣ ਲਈ?
ਦੇਖੋ ਜੀ, ਪਹਿਲੀ ਗੱਲ ਤਾਂ ਇਹ ਆ, ਮੈਂ ਤਾਂ ਆਪ ਕਿਸਾਨ ਹਾਂ, ਮੈਂ ਕਿਸਾਨ ਦਾ ਪੁੱਤ ਹਾਂ। ਸਾਡੇ ਕੋਲ ਕਿਸਾਨੀ ਕਿੱਤਾ ਹੈ, ਕਿਸਾਨ ਵੀ ਸਾਡੇ ਭਰਾ ਨੇ। ਬਾਕੀ ਜਿਵੇਂ ਵੀ ਵੇਖੋ ਜਿਹੜਾ ਆਉਣ ਵਾਲਾ ਟਾਈਮ ਹੈ, ਮੈਂ ਉਮੀਦ ਕਰਨਾ ਕਿ ਸਾਡੇ ਪ੍ਰਧਾਨ ਮੰਤਰੀ ਸਾਹਿਬ ਨਰਿੰਦਰ ਭਾਈ ਮੋਦੀ ਜੀ ਇਸ ਗੱਲ ਨੂੰ ਬੜਾ ਸੋਚ ਵਿਚਾਰ ਕੇ ਫੈਸਲਾ, ਅੱਗੇ ਵੀ ਵੇਖੋ ਜਦੋਂ ਇਹ ਸਾਰੇ ਲੋਕ ਕਹਿੰਦੇ ਸੀ ਕਿ ਮੋਦੀ ਸਾਹਿਬ ਨੇ ਮੰਨਣਾ ਨਹੀਂ, ਗੁਰੂ ਨਾਨਕ ਦੇਵ ਦਾ ਜਨਮ ਦਿਹਾੜਾ ਸੀ ਜਿੱਦਣ ਉਹਨਾਂ ਨੇ ਕਹਿ ਤਾ ਵੀ ਵੇਖੋ ਸਾਰਾ ਕੁਝ ਜੋ ਇਹ ਜਿਵੇਂ ਕਹੇ ਜੋ ਹੋ ਗਿਆ ਪਿਛਲਾ ਉਵੇਂ ਹੀ ਚੱਲੇਗਾ, ਐਮ ਐਸ ਪੀ ਦੇਤੀ। ਅੱਜ ਦੇ ਟਾਈਮ ਦੇ ਵਿੱਚ ਵੇਖੋ ਡੇਢ ਸੌ ਰੁਪਈਆ ਭਾਅ ਜਿਹੜਾ ਝੋਨੇ ਦਾ ਇੱਕ ਕੁਆਂਟਲ ਦਾ ਸਾਨੂੰ ਪਹਿਲਾ ਪ੍ਰਧਾਨ ਮੰਤਰੀ ਹੋਇਆ ਜਿਹਨੇ ਦਿੱਤਾ। ਅੱਜ ਤੱਕ ਜਿੰਨੀਆਂ ਸਰਕਾਰਾਂ ਰਹੀਆਂ ਨੇ, ਜੋ ਪਾਕਿਸਤਾਨ ਹਿੰਦੁਸਤਾਨ ਤੋਂ ਲੈ ਕੇ ਸਰਕਾਰਾਂ ਬਣਦੀਆਂ ਰਹੀਆਂ ਨੇ, ਕਿਸੇ ਨੇ ਵੀਹ ਰੁਪਈਏ, ਤੀਹ ਰੁਪਈਏ, ਪੰਜਾਹ ਰੁਪਈਏ ਭਾਅ ਵਧਾਇਆ। ਅੱਜ ਸਾਨੂੰ ਡੇਢ ਸੌ ਰੁਪਈਆ ਭਾਅ ਦਿੱਤਾ। ਮੈਂ ਫਿਰ ਵੀ ਕਹਿਣਾ ਵੀ ਮੈਂ ਵੀ ਕਿਸਾਨ ਹਾਂ, ਜਿਹੜੇ ਕਿਸਾਨ ਭਰਾ ਨੇ ਸਾਡੇ ਉਹ ਵੀ ਸਾਡੇ ਭਰਾ ਨੇ। ਕਾਂਗਰਸ ਦੇ ਟਾਈਮ ਦੇ ਵਿੱਚ ਜਦੋਂ ਇਹਨਾਂ ਨੇ ਲਾਡੀ ਗਹਿਰੀ ਨੇ ਕਿਹਾ ਕਿ ਮੈਂ ਧਰਨਾ ਦੇਣਾ ਸੁਖਪਾਲ ਸਿੰਘ ਨੰਨੂ ਦੀ ਕੋਠੀ ਬੋਲ ਕੇ, ਨੰਨੂ ਸਾਹਿਬ ਦਿੱਲੀ ਸੀ, ਹੁਕਮ ਲੱਗਾ ਐਸ ਐਸ ਪੀ ਸਾਹਿਬ ਦਾ ਵੀ ਤੁਹਾਡਾ ਬੰਦਾ ਕੋਈ ਮੰਗ ਪੱਤਰ ਲੈ, ਤੇ ਮੈਂ ਕਿਸਾਨ ਮੋਰਚੇ ਤੌਰ ਹੁੰਦਿਆਂ ਮੈਂ ਉੱਥੇ ਮੰਗ ਪੱਤਰ ਲਿਆ। ਮੰਗ ਪੱਤਰ ਲੈ ਕੇ ਮੈਂ ਦਿੱਲੀ ਵੀ ਪਹੁੰਚਾਇਆ। ਮੈਂ ਲਾਡੀ ਗਹਿਰੀ ਜੀ ਨੂੰ ਕਿਹਾ ਵੀ ਜਿੱਥੇ ਮੈਂ ਬੈਠਾ ਮੈਂ ਵੀ ਕਿਸਾਨਾਂ ਦਾ ਪੁੱਤ ਹਾਂ। ਮੈਂ ਜਿੰਨੇ ਬੰਦੇ ਸੀ ਸਾਰਿਆਂ ਨਾਲ ਗੱਲਬਾਤ ਵੀ ਕੀਤੀ ਅਤੇ ਬੜਾ ਵਧੀਆ ਸੀ, ਪਰ ਕਿਸਾਨ ਸਾਰੇ ਭਰਾ ਹੀ ਇਕੱਠੇ ਆ, ਕਿਸਾਨ ਵੀ ਸਾਡੇ ਨਾਲ ਨੇ, ਕੋਈ ਗੱਲ ਨਹੀਂ, ਜਿਹੜੇ ਕੰਮ ਜੇ ਕੋਈ ਫੈਸਲਾ ਹੈ ਤੇ ਹੋ ਜਾਏਗਾ, ਹਾਈ ਸਾਡੀ ਹਾਈ ਕਮਾਂਡ ਬੜਾ ਸੋਚ ਸਮਝ ਕੇ ਕਰੇਗੀ। ਇਹ ਨਹੀਂ ਗੱਲਾਂ ਮੈਂ ਕਹਿੰਦਾ।
ਇੱਕ ਆਖਰੀ ਸਵਾਲ, ਤੁਸੀਂ ਸਰਹੱਦੀ ਜ਼ਿਲ੍ਹੇ ਨਾਲ ਵਸਨੀਕ ਵੀ ਹੋ ਤੇ ਇਸ ਜ਼ਿਲ੍ਹੇ ਦੇ ਪ੍ਰਧਾਨ ਵੀ ਬਣ ਕੇ ਆਏ ਹੋ ਭਾਰਤੀ ਜਨਤਾ ਪਾਰਟੀ ਦੇ, ਜਿਹੜੀ ਕਿ ਕੇਂਦਰ ਦੀ ਜਿੱਥੇ ਸਰਕਾਰ ਹੈ ਜਿਸ ਪਾਰਟੀ ਦੀ। ਮੈਂ ਪੁੱਛਣਾ ਚਾਹੁੰਦਾ, ਆਮ ਕਰਕੇ ਤੁਹਾਨੂੰ ਵੀ ਪਤਾ ਹੋਏਗਾ ਵੀ ਇੱਥੋਂ ਦੇ ਕਾਰੋਬਾਰ ਲਗਭਗ ਠੱਪ ਹੋਏ ਪਏ ਨੇ। ਕੀ ਤੁਸੀਂ ਹਾਈ ਕਮਾਂਡ ਤੱਕ ਛੋਟੇ ਦੁਕਾਨਦਾਰਾਂ ਪ੍ਰਤੀ, ਕਾਰੋਬਾਰੀਆਂ ਪ੍ਰਤੀ ਕੋਈ ਮੁੱਦੇ ਚੱਕੋਗੇ? ਕਿਉਂਕਿ ਆਮ ਕਰਕੇ ਗਿਣਿਆ ਜਾਂਦਾ ਵੀ ਭਾਰਤੀ ਜਨਤਾ ਪਾਰਟੀ ਨੂੰ ਸ਼ਹਿਰੀ ਵੋਟ ਪੈਂਦੀ ਹੈ। ਤੁਹਾਡੇ ਦਿਲ ਦੇ ਵਿੱਚ ਸ਼ਹਿਰੀ ਵੋਟ ਨਾਲ ਜਾਂ ਕਾਰੋਬਾਰੀਆਂ ਨਾਲ, ਭਾਵੇਂ ਪਿੰਡਾਂ 'ਚ ਵੀ ਬੈਠੇ ਨੇ, ਉਹਨਾਂ ਪ੍ਰਤੀ ਕੀ ਸੰਦੇਸ਼ ਹੈ ਅਤੇ ਪਾਰਟੀ ਦੇ ਕੋਲ ਉਹਨਾਂ ਦੀ ਕੀ ਆਵਾਜ਼ ਚੁੱਕੋਗੇ?
ਦੇਖੋ ਜੀ, ਮੈਂ ਜ਼ਿਲ੍ਹਾ ਪ੍ਰਧਾਨ ਹੋਣ ਦੇ ਨਾਤੇ ਮੈਂ ਦੁਕਾਨਦਾਰ ਔਰ ਜਿਹੜਾ ਵੀ ਸਾਡਾ ਕੋਈ ਭਰਾ ਵਪਾਰੀ, ਜਿੰਨੀ ਕੁ ਕਿਸੇ ਦੀ ਜਿਹੜੀ ਗੱਲ ਬਣਦੀ ਮੇਰੇ ਕੋਲ ਆਵੇਗੀ, ਜਿੰਨੀਆਂ ਜਿੰਨੀਆਂ ਮੁਸ਼ਕਲਾਂ ਨੇ, ਮੈਂ ਬਿਲਕੁਲ ਆਪਦਾ ਤਨ ਤੇ ਮਨ ਦੇ ਨਾਲ ਉਹ ਦਿੱਲੀ ਪਹੁੰਚਾਵਾਂਗਾ ਕਿ ਜਿਹੜੇ ਸਾਡੇ ਮਸਲੇ ਨੇ ਬਾਰਡਰ ਤੇ ਜ਼ਮੀਨਾਂ ਦੇ ਨੇ। ਜਿਵੇਂ ਅਸੀਂ ਰਾਜੋ ਗੱਟੀ ਗਿਆ, ਪਰਸੋਂ ਮੈਂ ਦੌਰਾ ਕੀਤਾ ਰਾਜੋ ਗੱਟੀ ਦਾ, ਉੱਥੇ ਇਹ ਗੱਲ ਕਹਿ ਰਹੇ ਸੀ ਕਿ ਸਾਡੀਆਂ ਜ਼ਮੀਨਾਂ ਵੀਹ ਵੀਹ ਹਜ਼ਾਰ 'ਚ ਜਿਹੜੀਆਂ ਪੱਕੀਆਂ ਹੋਈਆਂ ਸੀ, ਉਹ ਜ਼ਮੀਨਾਂ ਸਾਡੀਆਂ ਇਸ ਕਾਂਗਰਸ ਸਰਕਾਰ ਨੇ ਤੋੜ ਕੇ ਤੇ ਦੁਬਾਰਾ ਫਿਰ ਆਪਦੀਆਂ ਬਣਾ ਲਈਆਂ ਨੇ ਤੇ ਸਾਡਾ ਉਹਦਾ ਹੱਲ ਕੀਤਾ ਜਾਵੇ। ਮੈਂ ਉਹ ਵੀ ਗੱਲ ਕਹਿ ਕੇ ਆਇਆ ਕਿ ਤੁਸੀਂ ਮੈਨੂੰ ਸਾਰਾ ਮੈਟਰ ਬਣਾ ਕੇ ਦਿਓ ਤੇ ਮੈਂ ਉਹ ਵੀ ਦਿੱਲੀ ਪਹੁੰਚਾਵਾਂਗਾ। ਤੇ ਦੁਕਾਨਦਾਰਾਂ ਵਾਸਤੇ ਵੀ ਮੈਂ ਤਾਂ ਜੀ ਵੇਖੋ, ਮੈਂ ਵੀ ਇੱਕ ਛੋਟਾ ਜਿਹਾ ਨਿਮਾਣਾ ਜਿਹਾ ਆਦਮੀ ਆ, ਮੈਨੂੰ ਜਿੰਨੀ ਵੀ ਬਾਰਡਰ ਦੇ ਜਿਵੇਂ ਤਾਰ ਦੇ ਲਾਗੇ ਆ, ਜਿਵੇਂ ਸਾਡਾ ਮਮਦੋਟ ਕਸਬਾ ਹੈ ਬਾਰਡਰ ਦੇ ਉੱਤੇ ਆ, ਜੋ ਵੀ ਮੁਸ਼ਕਲਾਂ ਹੋਣਗੀਆਂ ਮੈਂ ਲਿਖਤੀ ਤੌਰ 'ਤੇ ਲਿਜਾ ਕੇ ਦਿੱਲੀ ਪਹੁੰਚਾਵਾਂਗਾ ਤੇ ਉਹਨਾਂ ਨੂੰ ਹੱਲ ਕਰਾਵਾਂਗਾ।
ਇਹ ਸਨ ਪ੍ਰਧਾਨ ਸ਼ਮਸ਼ੇਰ ਸਿੰਘ ਕਾਕੜ, ਜ਼ਿਲ੍ਹਾ ਭਾਰਤੀ ਜਨਤਾ ਪਾਰਟੀ ਫਿਰੋਜ਼ਪੁਰ। ਉਹਨਾਂ ਨਾਲ ਅਸੀਂ ਜ਼ਿਲ੍ਹਾ ਫਿਰੋਜ਼ਪੁਰ ਸੰਬੰਧਿਤ ਔਰ ਭਾਰਤੀ ਜਨਤਾ ਪਾਰਟੀ ਸੰਬੰਧਿਤ, ਕਿਸਾਨਾਂ ਸੰਬੰਧਿਤ, ਵਪਾਰੀਆਂ ਸੰਬੰਧਿਤ ਔਰ ਇਹ ਗੱਠਜੋੜ ਜਿਹੜੇ ਅਕਾਲੀ ਭਾਜਪਾ ਗੱਠਜੋੜ ਦੀਆਂ ਚਰਚਾਵਾਂ ਨੇ, ਉਹਦੇ ਸੰਬੰਧਿਤ ਗੱਲਬਾਤ ਕੀਤੀ ਹੈ, ਜੋ ਅਸੀਂ ਤੁਹਾਡੇ ਸਾਹਮਣੇ ਪੇਸ਼ ਕੀਤੀ ਹੈ। ਮੈਂ ਰਕੇਸ਼ ਧਵਨ, ਪੱਤਰਕਾਰ ਜਗਬਾਣੀ ਮਮਦੋਟ, ਮੇਰੇ ਨਾਲ ਕੈਮਰਾਮੈਨ ਪ੍ਰਧਾਨ ਗੁਰਮੇਜ ਸਿੰਘ ਜੀ ਸਰਾਰੀ। ਮੈਂ ਸਾਰਿਆਂ ਨੂੰ ਧੰਨਵਾਦ ਕਰਦਾ ਪ੍ਰਧਾਨ ਜੀ ਦਾ ਖਾਸ ਕਰਕੇ, ਜਿਨ੍ਹਾਂ ਨੇ ਆਪਦੇ ਕੀਮਤੀ ਸਮੇਂ 'ਚੋਂ ਸਾਨੂੰ ਸਮਾਂ ਦਿੱਤਾ ਤੇ ਅਸੀਂ ਉਹਨਾਂ ਦੇ ਵਿਚਾਰ ਤੇ ਲੋਕਾਂ ਦੇ ਸਵਾਲ ਸਾਂਝੇ ਕੀਤੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।